ਕਰੋ ਜੀ ਗੁਰਦੁਆਰੇ ਨੂੰ, ਗੁਰੂ ਘਰ ਨੂੰ ਆਹ ਰਸਤਾ ਜਾ ਰਿਹਾ। ਗੁਰਦੁਆਰਾ ਗੁਰੂ ਕਾ ਬਾਗ। ਇੱਕ ਰਸਤਾ ਇੱਧਰੋਂ ਆਉਂਦਾ ਜੀ। ਫੁੱਲਾਂ ਨਾਲ ਸਜਾਵਟ ਬਹੁਤ ਸੋਹਣੀ ਕੀਤੀ ਹੋਈ ਹੈ। ਇਹ ਵੀ ਇਤਿਹਾਸਿਕ ਜਗ੍ਹਾ ਹੈ। ਸਾਧ ਸੰਗਤ ਜੀਓ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ ਇਹ ਦਰਖਤ, ਉਹ ਦੀ ਨਿੰਮ ਨਿਸ਼ਾਨੀ ਹੈ। ਆਹ ਦਰਖਤ ਹੈ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦਾਤਣ ਕੀਤੀ ਸੀ। ਦਾਤਣ ਕਰਕੇ ਗੱਡਦੇ ਸੀ ਤੇ ਉਦੋਂ ਦਾ ਇਹ ਨਿੰਮ ਦਾ ਦਰਖਤ ਖੜਾ ਜੀ। ਕਰੋ ਦਰਸ਼ਨ ਸਾਧ ਸੰਗਤਾਂ।
ਨਾਲੋਂ ਪੁੱਤਰ ਦੀਆਂ ਦੂਰੀਆਂ ਬਣ ਜਾਂਦੀਆਂ ਨੇ। ਤਾਂ ਇਹਨਾਂ ਦੂਰੀਆਂ ਨੂੰ ਘੱਟ ਕਰਨ ਦਾ ਇੱਕ ਬਹੁਤ ਵੱਡਾ ਸੁੰਦਰ ਸਹਿਯੋਗ ਮਿਲਿਆ ਹੈ।
ਸਜਾਵਟ ਬਹੁਤ ਸੋਹਣੀ ਹੋ ਰਹੀ ਹੈ ਜੀ। ਕਣੀਆਂ ਹੀ, ਬੱਦਲਵਾਈ ਹੈ, ਕਣੀਆਂ ਪੈ ਰਹੀਆਂ।
ਕੀਰਤਨ ਦੀ ਸ਼ੁਭ ਆਰੰਭਤਾ ਤੇ ਪਹੁੰਚੇ ਹੋਏ ਹੋ। ਇਸ ਸ਼ੁਭ ਆਰੰਭਤਾ ਦਾ ਉਹ ਥਾਂ ਹੈ ਜਿੱਥੇ ਪਿਓ ਤੇ ਪੁੱਤਰ ਦਾ ਆਪਸੀ ਮਿਲਾਪ ਪੰਜ ਭੌਤਿਕ ਸ਼ਰੀਰਾਂ ਰਾਹੀਂ ਸਮਾਜ ਦੀ ਭਲਾਈ ਦੇ ਲਈ
ਸੰਗਤਾਂ ਬੈਠੀਆਂ ਨੇ ਜੀ।
ਕੀਨੋ ਬੜੋ
ਗੁਰਦੁਆਰਾ ਸਾਹਿਬ।
ਧਰਮ ਹੇਤ ਇਹੀ ਜਿਨ ਕਰੀ ਸੀਸ ਦੀਆ।
ਇੱਧਰ ਇਤਿਹਾਸ ਲਿਖਿਆ। ਆਹ ਗੁਰੂ ਕਾ ਇਤਿਹਾਸ ਹੈ ਜੀ। ਸਲੋ ਸਲੋ ਕਰਕੇ ਵੀਡੀਓ ਦੇਖ ਕੇ ਪੜ੍ਹ ਲਿਆ ਜੇ। ਜੇ ਸਮਝ ਆ ਜੇ ਤਾਂ।
ਪਾਣੀ ਦੀ ਕੋਈ ਘਾਟ ਨਹੀਂ, ਲੋਕਾਂ ਦੀ ਸਹਾਇਤਾ ਦੀ ਕੋਈ ਘਾਟ ਨਹੀਂ, ਕੋਈ ਇਕੱਠੇ ਕਰਨ ਵਾਲਿਆਂ ਦੀ ਕੋਈ ਘਾਟ ਨਹੀਂ। ਲੋਕ ਜਜ਼ਬਾ ਕਰ ਰਹੇ ਨੇ ਪੰਜਾਬ ਵਿੱਚ ਕਿਹੋ ਜਿਹਾ ਜੋ ਸਾਡੇ ਬੱਚੇ ਨੇ, ਸਾਡੇ ਬਾਰੇ ਵੀ ਇਹ ਹੈ ਕਿ ਜੇ ਸਾਡੇ ਬੱਚੇ ਵੀ ਸਾਡੇ
ਇੱਧਰ ਵੀ ਗੈਲਰੀ ਹੈ, ਬਾਹਰ ਮੀਂਹ ਪਈ ਜਾਂਦਾ ਜੀ। ਆਹ ਕਣੀਆਂ ਪਈ ਜਾਂਦੀਆਂ ਤੋੜ, ਬਰਸਾਤ ਹੋਈ ਜਾਂਦੀ।
ਬਾਹਰ ਬਰਸਾਤ ਵੀ ਤੇਜ਼ ਹੋ ਗਈ, ਬਰਸਾਤ ਤੇਜ਼ ਹੋ ਗਈ।
ਸਮਾਜ ਵਾਲਾ, ਭਾਈਚਾਰੇ ਵਾਲਾ ਰੂਪ ਹੈ, ਉਹਦੇ ਨਾਲ ਕੋਈ ਨਹੀਂ ਅਗਲਾ ਸਿੱਧੀ ਗੱਲ ਹੈ,
ਗੁਰਦੁਆਰਾ ਗੁਰੂ ਕਾ ਬਾਗ।
ਕੋਈ ਕ੍ਰੋਧ ਦਾ ਔਗਣ ਬਣ ਗਿਆ, ਕੋਈ ਕਾਮ ਦਾ ਔਗਣ ਬਣ ਗਿਆ। ਪਰ ਜਿਹੜਾ ਇਸ ਦਰ ਹੈ, ਰਾਮ ਰਾਏ ਹੈ, ਇਸ ਜ਼ਮੀਨ ਵਿੱਚ ਰਾਮ ਰਾਏ ਅਕਾਲ ਪੁਰਖ ਵਾਹਿਗੁਰੂ ਹੈ,
ਆ ਵੀ ਸਵੇਰੇ। ਚਲੋ ਟੇਕ ਲਈਏ ਮੱਥਾ ਜੀ। ਮੱਥਾ ਟੇਕ ਕੇ ਗਾਂਹ ਫਿਰ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਹੋਰ ਗੁਰਦੁਆਰੇ ਦੂਜਿਆਂ ਦੇ।
ਕਾਮ, ਕ੍ਰੋਧ, ਮੋਹ, ਹੰਕਾਰ।
ਅੰਦਰ ਸੰਗਤ ਆ ਜੀ। ਇੱਕ ਨਾ ਇਜਾਜ਼ਤ ਦਿਓ।
ਲੋਭ, ਮੋਹ, ਹੰਕਾਰ ਆ ਕੇ ਵਾਸ ਕਰ ਜਾਂਦੇ ਆ। ਤਾਂ ਇਹਨਾਂ ਪੰਜਾਂ ਦਾ ਕਿਤੇ ਵਾਸਾ ਹੋਏ ਨਾ, ਕਾਮ ਦਾ ਵਾਸਾ ਮਨੁੱਖ ਨੂੰ ਕਾਮੀ ਬਣਾ ਦਿੰਦਾ।
ਵੀਡੀਓ, ਮੀਂਹ ਬਹੁਤ ਪਈ ਜਾਂਦਾ ਜੀ, ਬਰਸਾਤ ਬਹੁਤ ਤੇਜ਼ ਹੋਈ ਜਾਂਦੀ ਹੈ। ਬਰਸਾਤ ਜੇ ਬਹੁਤ ਕਾਫੀ ਜ਼ਿਆਦਾ, ਆਪਣੇ ਇੰਨੀ ਬਰਸਾਤ ਕਦੀ ਨਹੀਂ ਹੋਈ ਤੇ ਪਟਨਾ ਸਾਹਿਬ ਕਿੰਨੀ ਬਰਸਾਤ ਬਿਹਾਰ ਵਿੱਚ ਹੋ ਰਹੀ ਹੈ, ਬਹੁਤ ਜ਼ਿਆਦਾ ਹੋ ਰਹੀ ਹੈ। ਇੱਧਰ ਲੰਗਰ ਆ ਜੀ, ਗੁਰੂ ਕੇ ਲੰਗਰ ਚੱਲ ਰਿਹਾ ਪੂੜੀਆਂ ਦਾ, ਪੂੜੀਆਂ, ਸੇਵੀਆਂ, ਚਾਹ। ਕਿਵੇਂ? ਇੱਧਰ ਕੌਫੀ ਦਾ ਲੰਗਰ ਆ ਜੀ। ਮੀਂਹ ਬਹੁਤ ਤੱਕੜ ਆ। ਕੌਫੀ ਪੀ ਲਓ, ਕੌਫੀ, ਕੌਫੀ ਪੀ ਲਓ, ਕੌਫੀ, ਕੌਫੀ ਪੀ ਲਓ। ਅੰਦਰ ਕੌਫੀ ਲੱਗੀ, ਅੰਦਰ ਕੌਫੀ ਲੱਗੀ ਹੈ। ਬਰਸਾਤ ਬਹੁਤ ਹੀ ਜ਼ਿਆਦਾ ਹੈ ਜੀ। ਬਾਹਰ ਜਾਣਾ ਹੈ ਪਰ ਨਗਰ ਕੀਰਤਨ ਦੇ ਨਾਲ। ਇਹ ਪਾਣੀ ਵੇਖੋ ਜੀ। ਸਾਰੇ ਇਕੱਠੇ ਹੋਏ ਪਏ। ਇੰਨਾ ਮੀਂਹ ਹੋ ਹੀ ਬੜਾ ਹੱਦੋਂ ਵੱਧ ਗਿਆ।
ਆਹ ਪਕੌੜਿਆਂ ਦਾ ਲੰਗਰ ਆ ਜੀ, ਪਕੌੜੇ ਚੱਲ ਰਹੇ ਜੀ ਗੁਰੂ ਦੇ। ਪੀ ਲਈ ਕੌਫੀ? ਅੱਛਾ। ਇੱਧਰ ਲੰਗਰ ਆ ਜੀ, ਇੱਧਰ ਲੰਗਰ ਸਭ ਚੱਲੀ ਜਾਂਦਾ, ਤਿਆਰ ਹੋਈ ਜਾਂਦਾ। ਪੂੜੀਆਂ ਦਾ ਲੰਗਰ, ਪਕੌੜਿਆਂ ਦਾ ਲੰਗਰ, ਇੱਧਰ ਕੌਫੀ ਦਾ ਲੰਗਰ। ਚਲੋ ਜੀ, ਅੱਗੇ ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਕਿਵੇਂ ਜੁੜੇਗਾ ਤਾਂ ਕਿਵੇਂ ਕਿਵੇਂ ਜਾਂਦੇ ਆਉਂਦੇ ਹਾਂ। ਗੁਰਦੁਆਰਾ ਜੀ ਗਊ ਘਾਟ ਪਹੁੰਚ ਚੁੱਕੇ ਹਾਂ। ਕਰੋ ਜੀ ਦਰਸ਼ਨ ਮੇਨ ਗੇਟ ਦੇ, ਗੁਰਦੁਆਰਾ ਗਊ ਘਾਟ ਪਟਨਾ ਸਾਹਿਬ। ਸੰਗਤ ਜਾ ਰਹੀ ਅੰਦਰ ਆੜ ਅੜ ਕੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਨਿਸ਼ਾਨ ਸਾਹਿਬ ਨੂੰ ਕਰੋ। ਗੁਰਦੁਆਰਾ ਸਾਹਿਬ ਜੀ, ਸੰਗਤ ਨਹੀਂ ਹੈਗੀ ਇੱਥੇ ਅੰਦਰ। ਚਲੋ ਜੀ, ਅੱਗੇ ਜਾ ਕੇ ਕਰਾਉਂਦੇ ਹਾਂ ਦਰਸ਼ਨ ਹੋਰ ਗੁਰਦੁਆਰੇ ਦੇ।